ਅਗਰ ਉਹ ਛੱਡਦੇ ਆ ਤਾਂ ਅਸੀਂ ਧਰਨਾ ਲਾਵਾਂਗੇ ਇਸ ਤੋਂ ਬਾਅਦ।
ਚੇਤਾਵਨੀ ਦਿੰਦੇ ਵੀ ਇਸ ਤੋਂ ਬਾਅਦ ਜੇ ਪਾਣੀ ਛੱਡਿਆ ਅਸੀਂ ਛੱਡਣ ਨਹੀਂ ਦੇਣਾ।
ਇੱਕ ਸਟੇਡੀਅਮ ਬਣਿਆ, ਉਹਨੂੰ ਸਟੇਡੀਅਮ ਹੀ ਰਹਿਣ ਦਿਓ, ਵੀ ਇਹਨੂੰ ਦੁਬਾਰੇ ਤਲਾਅ ਦਾ ਰੂਪ ਨਾ ਦਿਓ।
ਹੂੰ। ਸਰ, ਕੀ ਨਾਮ ਕੀ ਹੈ ਜੀ?
ਮਾਧਵ ਦਾਸ ਸਿੰਘ ਜੀ, ਸਾਬਕਾ ਨਗਰ ਕੌਂਸਲ ਮੈਂਬਰ।
ਅਹ ਮਾਧਵ ਜੀ, ਕਿਵੇਂ ਦੇਖਦੇ ਹੋ ਸਟੇਡੀਅਮ ਦੇ ਵਿੱਚ ਜਿਹੜਾ ਪਾਣੀ ਕੱਢਿਆ ਗਿਆ, ਜਿਹੜਾ ਮੀਂਹ ਦਾ ਪਾਣੀ ਹੈ ਜਾਂ ਸੀਵਰੇਜ ਦਾ ਗੰਦਾ ਪਾਣੀ ਹੈ, ਸਟੇਡੀਅਮ ਵਿੱਚ ਕੱਢਿਆ ਗਿਆ ਹੈ?
ਸਭ ਤੋਂ ਪਹਿਲਾਂ ਤਾਂ ਇਹ ਕਹਾਂਗੇ ਜੀ, ਸਭ ਤੋਂ ਮੰਦਭਾਗੀ ਘਟਨਾ ਤਾਂ ਇਹ ਹੈ ਵੀ ਪਾਣੀ ਦਾ ਅਲਟਰਨੇਟਿਵ ਨਗਰ ਕੌਂਸਲ ਨੇ ਜਾਂ ਸੀਵਰ ਬੋਰਡ ਨੇ ਕੱਢਣਾ ਹੁੰਦਾ, ਪਾਣੀ ਕਿਸੇ ਪਾਸੇ ਯੂਟਿਲਾਈਜ਼ ਹੋਰ ਕਿਤੇ ਜਾ ਕੇ ਕੰਮ ਆਵੇ।
ਹੂੰ।
ਗੰਦਾ ਪਾਣੀ, ਸ਼ਹਿਰ ਦਾ ਪਾਣੀ ਇਕੱਠਾ ਕਰਕੇ ਦੋਨਾਂ ਸਟੇਡੀਅਮ ਦੇ ਵਿੱਚ, ਇੱਕ ਤਾਂ ਕੁਸ਼ਤੀ ਅਖਾੜਾ ਔਰ ਨਾਲ ਇਹ ਸਟੇਡੀਅਮ, ਇੱਥੇ ਪਾਣੀ ਛੱਡ ਕੇ ਮੈਨੂੰ ਤਾਂ ਕਿਤੇ ਕਿਤੇ ਇਹ ਮਹਿਸੂਸ ਹੋਣ ਲੱਗ ਗਿਆ ਹੁਣ ਵੀ ਇਹ ਨਸ਼ਿਆਂ ਤੋਂ ਦੂਰ ਕਰਨ ਲਈ ਖਾਤਰ ਇੱਕ ਸੈਂਟਰ ਚੱਲ ਰਹੇ ਦੋ ਜੀ। ਦੇਖੀ ਤਾਂ ਆਪਾਂ ਖੇਡਾਂ ਨਾਲ ਜੁੜ ਕੇ ਬੱਚੇ ਨਸ਼ੇ ਤੋਂ ਦੂਰ ਹੁੰਦੇ ਆ, ਤੇ ਸਾਡੇ ਪ੍ਰਸ਼ਾਸਨ ਵਾਲੇ ਪਤਾ ਨਹੀਂ ਇਹ ਚਾਹੁੰਦੇ ਆ ਵੀ ਬੱਚੇ ਨਸ਼ੇ ਤੇ ਹੀ ਲੱਗਣ। ਦੋਨੇ ਸੈਂਟਰਾਂ ਨੂੰ ਬੰਦ ਕਰਨ ਵਾਸਤੇ, ਕਿਉਂਕਿ ਪੱਚੀ ਤੀਹ ਸਾਲਾਂ ਤੋਂ ਇਹ ਦੋਨੇ ਸੈਂਟਰ ਸੇਵਾ ਕਰ ਰਹੇ ਆ, ਬੜੇ ਬੱਚੇ ਇੱਥੋਂ ਪੜ੍ਹ ਕੇ, ਖੇਡ ਕੇ ਔਰ ਅਫਸਰ ਬਣੇ ਆ, ਕਿਤੇ ਨਾ ਕਿਤੇ ਭਰਤੀ ਹੋਏ ਆ, ਪਰ ਇਹਨਾਂ ਨੂੰ ਨਸ਼ਿਆਂ ਦਾ ਅਖਾੜਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਜਿਸ ਤਰੀਕੇ ਨਾਲ ਹਾਲ ਹੈ। ਆਹ ਹੁਣ ਪਾਣੀ ਛੱਡਣ ਤੋਂ ਬਾਅਦ ਤੁਸੀਂ ਦੇਖੋ ਵੀ ਜੇ ਕੋਈ ਡੁੱਬ ਕੇ ਮਰ ਜੇ, ਕੱਲ੍ਹ ਹੀ ਘਟਨਾ ਵਾਪਰ ਕੇ ਹਟੀ ਇੱਕ, ਸਰੋਵਰ ਦੀਆਂ ਕੰਧਾਂ ਟੱਪ ਕੇ ਬੱਚੇ ਇਸ਼ਨਾਨ ਕਰਨ ਦੇ ਬਹਾਨੇ 'ਚ ਡੁੱਬ ਕੇ ਮਰ ਗਏ। ਤਾਂ ਦੱਸੋ ਇਹ ਆਪਾਂ ਉਹਦਾ ਫਿਰ ਕੌਣ ਜ਼ਿੰਮੇਵਾਰ ਹੋਊ? ਗੰਦਾ ਪਾਣੀ ਹੈ ਔਰ ਇੱਕ ਖੇਡ ਸਟੇਡੀਅਮ ਦੇ ਵਿੱਚ ਗੰਦੇ ਪਾਣੀ ਦਾ ਹੋਣਾ ਇੱਕ ਮੂੰਹ ਤੇ ਥੱਪੜ ਹੈ ਉਹਨਾਂ ਪ੍ਰਸ਼ਾਸਨਿਕ ਲੀਡਰਾਂ ਦੇ ਜਾਂ ਆਪਣੇ ਸ਼ਹਿਰ ਦੇ ਜਿੰਨੇ ਵੀ ਮੋਹਤਬਾਰ ਸੱਜਣ ਨੇ, ਰਾਜਨੀਤਿਕ ਤੌਰ ਤੇ ਲਾ ਲਓ, ਜਾਂ ਜਿਨ੍ਹਾਂ ਨੇ ਇਹ ਕੰਮ ਕੀਤਾ ਹੈ, ਭਾਵੇਂ ਉਹ ਨਗਰ ਕੌਂਸਲ ਪ੍ਰੈਜ਼ੀਡੈਂਟ ਹੋਣ, ਭਾਵੇਂ ਆਮ ਆਦਮੀ ਪਾਰਟੀ ਦਾ ਕੋਈ ਇੰਚਾਰਜ ਹੋਵੇ ਜਾਂ ਕੋਈ ਐਸਡੀਐਮ ਜਾਂ ਹੋਰ ਹੋਵੇ, ਕਿ ਇਹ ਸੋਚ ਸਕਦੇ ਆਪਾਂ ਵੀ ਇੱਕ ਸਟੇਡੀਅਮ ਦੇ ਵਿੱਚ ਪਾਣੀ ਛੱਡਿਆ ਜਾਵੇ? ਔਰ ਐਡੀ ਮੰਦਭਾਗੀ ਘਟਨਾ, ਬੜਾ ਦਿਲ ਦੁਖਦਾ, ਬੱਚੇ ਖੜੇ ਆ, ਤੁਸੀਂ ਦੇਖਿਆ ਹੋਣਾ, ਇਹ ਵਿਚਾਰੇ ਮੁੜ ਜਾਂਦੇ ਆ ਕੇ, ਕਿੱਥੇ ਇਹਨਾਂ ਨੇ ਖੇਡ ਕੇ ਕੁਝ ਬਣਨਾ ਸੀ। ਔਰ ਆਪਣੇ ਤਾਂ ਪਹਿਲਾਂ ਹੀ ਦੇਖੋ ਅੱਜ ਕਿੰਨੇ ਕੁ ਮੈਡਲ ਆਏ ਆਪਣੇ ਇੰਡੀਆ 'ਚ, ਓਲੰਪਿਕ ਚੱਲ ਰਿਹਾ, ਪਹਿਲਾਂ ਹੀ ਬੜਾ ਬੁਰਾ ਹਾਲ ਹੋ ਰਿਹਾ ਇੰਡੀਆ ਦਾ, ਤਾਂ ਤੇ ਇੱਥੇ ਜੇ ਮਾੜਾ ਮੋਟਾ ਹੁੰਦਾ ਹੈ, ਪਹਿਲੀ ਗੱਲ ਤਾਂ ਇੱਥੇ ਕੋਈ ਸਟੇਡੀਅਮ ਹੀ ਹੈ ਨਹੀਂ ਸੀ, ਜੇ ਮਾੜੇ ਮੋਟੇ ਸੀਗੇ ਤਾਂ ਇਹਨਾਂ ਨੇ ਆਹ ਹਾਲ ਬਣਾਤਾ ਇਹਨੂੰ ਤਲਾਬ ਨੂੰ। ਮਸਾਂ ਤਾਂ ਸਟੇਡੀਅਮ ਬਣਾਇਆ ਸੀ ਔਰ ਅੱਜ ਦੇਖੋ ਇਹਦਾ ਉਹੀ ਤਲਾਬ ਬਣਾ ਕੇ ਰੱਖਤਾ, ਉਹ ਵੀ ਗੰਦੇ ਪਾਣੀ ਦਾ।
ਅ, ਪ੍ਰਸ਼ਾਸਨ ਦਾ ਤਾਂ ਜਿਹੜਾ ਹੈਗਾ ਤਰਕ ਇਹ ਹੈ ਵੀ ਜਿਹੜਾ ਸਟੇਡੀਅਮ ਦੇ ਵਿੱਚ ਪਾਣੀ ਕੱਢਿਆ ਹੈ ਵੀ ਸ਼ਹਿਰ ਨਿਵਾਸੀਆਂ ਨੂੰ ਬਚਾਇਆ ਜਾ ਸਕੇ।
ਦੇਖੋ, ਬਿਲਕੁਲ ਝੂਠ ਹੈ ਇਸ ਗੱਲ 'ਚ। ਸ਼ਹਿਰ ਨਿਵਾਸੀਆਂ ਨੂੰ ਬਚਾਉਣ ਦੀ ਖਾਤਰ ਸੀਵਰ ਬੋਰਡ ਕਾਹਦੇ ਵਾਸਤੇ? ਵੱਡੀਆਂ ਵੱਡੀਆਂ ਮੋਟਰਾਂ, ਤੇਰਾਂ ਕਰੋੜ ਰੁਪਈਆ ਪਹਿਲਾਂ ਆਇਆ, ਕਹਿੰਦੇ ਸੀ ਲਾਇਆ, ਉਹ ਕਿੱਧਰ ਗਿਆ? ਤੇਈ ਲੱਖ ਰੁਪਈਆ ਸਫਾਈ ਵਾਸਤੇ ਆਇਆ, ਉਹ ਕਿੱਧਰ ਗਿਆ? ਜੇ ਤੁਸੀਂ ਇਹੋ ਜਿਹੀ ਜਗ੍ਹਾ ਦੇ ਉੱਤੇ ਇਹਨਾਂ ਦੇ ਵਿੱਚ ਪਾਣੀ ਪਾ ਕੇ ਹੱਲ ਕੱਢਣਾ ਹੈ, ਤਾਂ ਮੈਨੂੰ ਤਾਂ ਲੱਗਦਾ ਨਹੀਂ ਵੀ ਇਹ ਕੋਈ ਅਸਲੀ ਹੱਲ ਹੈ। ਹੱਲ ਤਾਂ ਇਹ ਹੋਣਾ ਚਾਹੀਦਾ ਕਿ ਆਪਣੀ ਸੜਕਾਂ ਉੱਚੀਆਂ ਕਰਨੀਆਂ ਦੋਨੋਂ ਸਾਈਡ ਦੀਆਂ ਫਾਟਕਾਂ ਕੋਲੋਂ। ਇਹ ਕੀ ਨਹੀਂ ਕੀਤੀਆਂ ਉੱਚੀਆਂ? ਇਹ ਪਹਿਲਾਂ ਸੜਕਾਂ ਨਹੀਂ ਹੈਗੀਆਂ, ਸਾਰਾ ਪਾਣੀ ਜਾਂਦੇ ਸੀਗੇ ਜੀ। ਅਸੀਂ ਵੀ ਖੁਦ ਦੇਖਿਆ, ਮੈਂ ਪਹਿਲਾਂ ਕੌਂਸਲਰ ਰਿਹਾ ਪੰਦਰਾਂ ਸੋਲਾਂ ਦੇ ਵਿੱਚ, ਕਦੇ ਪਾਣੀ ਮੰਡੀ 'ਚ ਖੜਦਾ ਸੀ ਤਾਂ ਸੀਵਰ ਵੀ ਸਾਫ਼ ਕਰਵਾਏ ਸੀ ਅਸੀਂ।
ਫਿਰ ਕਿਉਂ ਨਹੀਂ ਉਹਦੇ ਵੱਲ ਧਿਆਨ ਦਿੱਤਾ ਜਾਂਦਾ? ਇਹੀ ਕੋਈ ਇਹ ਕੋਈ ਹੱਲ ਨਹੀਂਗਾ। ਕੱਲ੍ਹ ਵਾਲੀ ਬਾਰਿਸ਼ ਤੋਂ ਬਾਅਦ ਇਹਦੇ ਪਾਣੀ ਸਿਰਫ ਦੋ ਇੰਚ ਰਹਿ ਗਿਆ ਸੀ। ਜੇ ਅੱਜ ਬਾਰਿਸ਼ ਹੋਰ ਪੈ ਜਾਂਦੀ ਹੈ ਜਾਂ ਕੱਲ੍ਹ ਹੋਰ ਪੈ ਗਈ ਤਾਂ ਪਾਣੀ ਫੁੱਲ ਭਰ ਜਾਣਾ। ਦੱਸੋ ਫਿਰ ਕਿੱਥੇ ਕੱਢਣਗੇ? ਫਿਰ ਇਹਨਾਂ ਕੋਲ ਕੋਈ ਅਲਟਰਨੇਟਰ ਹੈਗਾ? ਚਲੋ ਅਸੀਂ ਮੰਨ ਲਿਆ ਇੱਥੇ ਇਹਨਾਂ ਨੇ ਹੱਲ ਕੱਢ ਲਿਆ। ਇਹ ਉਹਨਾਂ ਦੇ ਬਿਲਕੁਲ ਝੂਠ ਤੇ ਝੂਠਾ ਤਰਕ ਹੈ ਔਰ ਝੂਠਾ ਲਾਰਾ ਹੈ ਸ਼ਹਿਰ ਵਾਸੀਆਂ ਨੂੰ। ਸ਼ਹਿਰ ਵਾਸੀਆਂ ਨੂੰ ਵੀ ਸੋਚਣਾ ਚਾਹੀਦਾ ਵੀ ਸਾਡੇ ਗਰਾਊਂਡਾਂ ਦੇ ਵਿੱਚ ਪਾਣੀ ਛੱਡਣ ਦਾ ਹੱਲ ਨਹੀਂ। ਸੀਵਰ ਡਿਪਾਰਟਮੈਂਟ ਸਾਫ਼ ਕਰਾਉਣ, ਸੀਵਰ ਚੱਲਦਾ ਹੋਵੇ ਔਰ ਇਹ ਗੰਦਾ ਪਾਣੀ ਜਿਹੜਾ ਉਹ ਆਪਣੀ ਜਗ੍ਹਾ ਤੇ ਜਾਵੇ, ਡਿਸਪੋਜ਼ਲ 'ਚ ਜਾਵੇ।
ਕੀ ਕੀ ਮੰਗ ਕੀ ਹੈ ਤੁਹਾਡੀ ਪ੍ਰਸ਼ਾਸਨ ਤੋਂ, ਸਰ- ਸਰਕਾਰ ਤੋਂ?
ਮੰਗ ਤਾਂ ਇਹ ਹੈ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ ਤਾਂ ਵੀ ਦੇਖੋ, ਮਰਿਆਂ ਨੂੰ ਹੋਰ ਨਾ ਮਾਰੋ। ਪਹਿਲਾਂ ਹੀ ਬੜੇ ਖਸਤਾ ਹਾਲਤ 'ਚ ਚੱਲ ਰਹੇ ਆ, ਕੋਈ ਇਹਨਾਂ ਦੀ ਸੁਣਵਾਈ ਨਹੀਂ ਬਾਹਲੀ ਸਾਡੀ। ਪਰ ਫਿਰ ਵੀ ਜੇ ਆਹ ਬੱਚੇ ਖੇਡਦੇ ਸੀ, ਇਹ ਪਾਣੀ ਕੱਢ ਕੇ ਬਕਾਇਦਾ ਰੰਗ ਕਰਾ ਕੇ ਦਿੱਤਾ ਜਾਵੇ। ਔਰ ਇਨ ਫਿਊਚਰ ਵੀ ਜੇਕਰ ਬਾਰਿਸ਼ ਹੁੰਦੀ ਹੈ, ਅਸੀਂ ਬਾਰਿਸ਼ ਦਾ ਪਾਣੀ ਤਾਂ ਸਾਂਭ ਲਾਂਗੇ, ਪਰ ਜੇ ਮੰਡੀ ਦਾ ਪਾਣੀ ਇੱਦਾਂ ਹੀ ਛੱਡਣਾ ਇਹਨਾਂ ਨੇ ਤਾਂ ਇਹਦਾ ਕੋਈ ਹੱਲ ਨਹੀਂ। ਇਸ ਤੇ ਹੱਥ ਬੰਨ੍ਹ ਕੇ ਬੇਨਤੀ ਵੀ ਕਰਦੇ ਆ ਔਰ ਨਾਲ ਚੇਤਾਵਨੀ ਦਿੰਦੇ ਵੀ ਇਸ ਤੋਂ ਬਾਅਦ ਜੇ ਪਾਣੀ ਛੱਡਿਆ, ਅਸੀਂ ਛੱਡਣ ਨਹੀਂ ਦੇਣਾ। ਇਹ ਨਾ ਕੋਈ ਪੈਪ ਪਾਈ ਹੈ ਫਿਰ ਵੀ ਇਹਦਾ ਕੋਈ ਗਾਂਹ ਹੱਲ ਹੋ ਜੇ ਤੇ ਉਹਦੇ ਨਾਲ ਜਨਰੇਟਰ ਇੰਜਨ ਨਾਲ ਚੱਕ ਕੇ ਕੱਢਣਾ ਹੁੰਦਾ ਤੇ ਦੇਖ ਲਓ ਤੁਸੀਂ ਕੱਢਿਆ ਕਿੰਨੇ ਦਿਨਾਂ 'ਚ ਪਾਣੀ ਕੱਢਿਆ ਜਾਊਗਾ, ਉਸ ਤੋਂ ਬਾਅਦ ਕਿੱਥੇ ਪਾਉਣਾ, ਕੋਈ ਹਜੇ ਤੱਕ ਹੱਲ ਨਹੀਂ। ਇਹ ਕਰਨਾ ਕਿਹਨੇ ਜੀ?
ਪ੍ਰਸ਼ਾਸਨ ਵੱਲੋਂ ਜਦੋਂ ਪਾਣੀ ਤਾਂ ਚਲੋ ਛੱਡ ਦਿੱਤਾ ਜਾਂਦਾ ਹੈਗਾ, ਉਸ ਤੋਂ ਬਾਅਦ ਜਿਹੜਾ ਇਹਦਾ ਮੇਨਟੇਨੈਂਸ ਖਰਚਾ ਆਉਂਦਾ ਹੈਗਾ, ਉਹਦੇ ਬਾਅਦ ਕੀ ਕਹਿਣਾ ਤੁਹਾਡਾ?
ਉਹਦੇ ਬਾਬਤ ਇਹ ਕਹਿਣਾ, ਮੈਨੂੰ ਤਾਂ ਹਾਸੋ ਹੀ ਨਹੀਂ ਪਿੱਛੇ ਜੇ ਇੱਕ ਇੰਟਰਵਿਊ ਸੁਣੀ ਇੱਕ ਸੱਜਣ ਦੀ, ਉਹ ਕਹਿੰਦਾ ਮੈਂ ਲੋਕਾਂ ਨੂੰ ਕਿਹਾ ਹੋਇਆ ਤੁਹਾਡੇ ਤੋਂ ਇਕੱਠੇ ਕਰਕੇ ਦੇਊਂਗਾ ਮਾਰਕੀਟ ਚੋਂ ਕਿ ਸੱਤਰ ਹਜ਼ਾਰ ਰੁਪਏ ਰੰਗ ਤੇ ਲੱਗਣਾ। ਹਾਲਾਂਕਿ ਇਹ ਪ੍ਰਸ਼ਾਸਨ ਦਾ ਆਪਦਾ ਮੁੱਦਾ ਹੈ। ਪਬਲਿਕ ਇਹਦੇ ਚ ਕਿਉਂ ਪਿਸੇ ਹਰ ਗੱਲ 'ਚ? ਪਬਲਿਕ ਦਾ ਕੀ ਕਸੂਰ ਹੈ? ਪਾਣੀ ਜੇ ਸੀਵਰ ਦਾ ਜਾਂ ਲੀਕੇਜ ਹੋ ਰਿਹਾ ਤਾਂ ਪਬਲਿਕ ਦਾ ਤਾਂ ਕੋਈ ਕਸੂਰ ਹੀ ਨਹੀਂ। ਪਬਲਿਕ ਬਿੱਲ ਭਰ ਰਹੀ ਹੈ, ਪਬਲਿਕ ਸਾਰਾ ਕੁਝ ਤੁਹਾਨੂੰ ਹਰ ਚੀਜ਼ ਦਾ ਟੈਕਸ ਦੇ ਰਹੀ ਹੈ। ਇਹ ਕੰਮ ਹੈ ਸਾਡਾ ਸਰਕਾਰ ਦਾ, ਪ੍ਰਸ਼ਾਸਨ ਦਾ, ਔਰ ਇਹਨੂੰ ਜਿਹੜਾ ਰੰਗ ਕਰਾ ਕੇ ਦੇਣਾ ਉਹ ਵੀ ਖਰਚਾ ਸਰਕਾਰ ਕਰੇ, ਸਾਨੂੰ ਸਾਡੇ ਮੇਨਟੇਨੈਂਸ ਦੇਵੇ। ਸਾਡਾ ਤਾਂ ਬੁਰਾ ਹਾਲ ਕਰ ਛੱਡਿਆ। ਕਦੇ ਗੰਦਾ ਪਾਣੀ ਦੇ ਵਿੱਚ ਦੀ ਵੀ ਵਗਾਤਾ, ਤੁਹਾਨੂੰ ਵੀ ਸ਼ਾਇਦ ਪਤਾ ਹੋਵੇ, ਕੁਸ਼ਤੀ ਅਖਾੜੇ ਦੇ ਪਾਣੀ ਵਿੱਚ ਦੀ ਵਗਾ ਕੇ ਸਾਡੇ ਸਾਰੇ ਮੈਟ ਤਰ ਗਏ। ਈਵਨ ਕਿ ਧਾਰਮਿਕ ਜਿਹੜੀਆਂ ਕੋਈ ਤਸਵੀਰਾਂ, ਕੋਈ ਹੋਰ ਚੀਜ਼ਾਂ ਤਰੀਆਂ ਨਾਲ ਨਾਲ ਸਾਡੇ।
ਬਲੀ ਭਾਲਦਾ ਗਰਾਊਂਡ ਕੋਈ ਟਾਈਮ ਸੀਗਾ, ਰੁਪਈਆ ਕੱਢ ਲਿਆਂਦਾ ਸੀ ਵਿੱਚ ਸੁੱਟ ਕੇ। ਹਾਂ, ਨਾਟਕ ਕਰਦਾ ਹੁੰਦਾ ਸੀ ਉਹ।
ਕੋਈ ਜਾਨੀ ਨੁਕਸਾਨ ਹੋ ਸਕਦਾ ਹੈ।
ਆਪਾਂ ਲਿਆ ਸੀ।
ਠੀਕ।
ਕੋਈ ਬੰਦਾ।